ਮੈਂ ਭੈਣਾਂ ਦੇ ਨਾਲ ਨਾ ਆਪਦੇ ਵੇਲੇ ਦੀ ਗੱਲ ਸਾਂਝੀ ਕਰਦੀ ਹਾਂ। ਅਤੇ ਹੁਣ ਦੇ ਜਿਹੜੇ ਸਮੇਂ ਆ, ਉਹ ਤਾਂ ਜਿਵੇਂ ਕਹਿ ਦਈਏ, ਜਿਵੇਂ ਆਪਾਂ ਘਰ 'ਚ ਰਹਿੰਦੇ ਹਾਂ, ਇਹ ਬਹੁਤ ਵਧੀਆ ਨੇਗੇ, ਹੈ ਨਾ। ਜਿਹੜੇ ਸਾਡੇ ਸਮੇਂ ਸੀਗੇ, ਪਹਿਲਾਂ ਦੀ ਗੱਲ ਆ, ਨਲਕੇ ਗੇੜਨੇ, ਗੋਹਾ ਪੱਥਣਾ, ਸਾਰਾ ਡੰਗਰਾਂ ਦਾ ਕੰਮ ਕਰਨਾ, ਹੈ ਨਾ, ਇੰਨੀ ਮੁਸ਼ਕਿਲ ਹੁੰਦੀ ਸੀ। ਹੁਣ ਦੇਖੋ, ਆਪਾਂ ਕੁਰਸੀ ਤੋਂ, ਬੈੱਡ ਤੋਂ ਬਿਨਾਂ ਬਹਿੰਦੇ ਨਹੀਂ ਹੈਗੇ ਕਿਤੇ, ਹੈ ਨਾ, ਅਤੇ ਆਰਾਮ ਨਾਲ ਪੈਂਦੇ ਹਾਂ, ਪੱਖੇ ਲੱਗੇ ਹੁੰਦੇ, ਏਸੀ ਲੱਗੇ ਹੋਏ ਨੇ, ਹੈਂ, ਇੰਨੀ ਆਪਣੀ ਆਰਾਮਦੇਹ ਜ਼ਿੰਦਗੀ ਬਣਾਈ ਹੋਈ ਆ। ਸਾਡੇ ਵੇਲੇ ਤੁਹਾਨੂੰ ਮੈਂ ਦੱਸਦੀ ਹਾਂ ਗੱਲ, ਸਾਰਾ ਕੰਮ ਨਿਬੇੜ ਕੇ ਫਿਰ ਅਸੀਂ ਗੋਹੇ ਪੱਥਣੇ, ਹੈਂ, ਨਲਕਾ ਗੇੜ ਕੇ ਪਾਣੀ ਭਰਨਾ, ਡੰਗਰ ਨਵ੍ਹਾਉਣੇ, ਹੈਂ, ਸਾਰੀ ਦਿਹਾੜੀ ਸਾਹ ਨਾ ਮਿਲਣਾ ਸਾਨੂੰ, ਇੰਨਾ ਕੰਮ ਹੁੰਦਾ ਸੀ। ਹੁਣ ਦੀਆਂ ਕੁੜੀਆਂ ਕਹਿੰਦੀਆਂ ਅਸੀਂ ਥੱਕ ਜਾਂਦੇ ਹਾਂ, ਅਸੀਂ ਥੱਕਦੀਆਂ ਨਹੀਂ ਸੀ ਹੁੰਦੀਆਂ। ਜੇ ਬਹਿਣਾ ਵੀ, ਜਿਵੇਂ ਆਹ ਚੁੰਨੀ ਆ, ਇਹਨੂੰ ਇਕੱਠੀ ਕਰਕੇ ਸਿਰ 'ਤੇ ਧਰ ਲੈਣੀ, ਛਾਵੇਂ ਬਹਿਣਾ ਦਰੱਖਤ ਦੇ ਕਿਤੇ, ਦਰੱਖਤ ਹੁੰਦੇ ਜਦ ਬਹਿਣੇ। ਹੁਣ ਤਾਂ ਕਿਸੇ ਦੇ ਦਰੱਖਤ ਹੀ ਨਹੀਂ ਹੈਗੇ, ਹੁਣ ਤਾਂ ਸਭ ਪੱਟ ਦਿੰਦੇ ਆ, ਗੰਦ ਪਾਉਂਦੇ ਆ, ਪੱਤੇ ਕਰਦੇ ਆ, ਐਂ ਕਰਦੇ ਹੈ ਨਾ, ਏਕੜ ਕਰਕੇ ਸਭ ਪੱਟ ਦਿੰਦੇ ਆ, ਆਹ ਪੱਥਰ ਲਵਾ ਲੈਂਦੇ ਆ। ਅਤੇ ਜਿਹੜੀ ਪਹਿਲਾਂ ਜ਼ਿੰਦਗੀ ਸੀ, ਇਹ ਸਾਰੇ ਬੰਦੇ ਬੁੜੀਆਂ ਕੰਮ ਕਰਦੇ ਸੀ, ਕਿਸੇ ਨੂੰ ਸੈਰ ਦੀ ਲੋੜ ਨਹੀਂ ਸੀ ਪੈਂਦੀ ਵੀ ਸੈਰ ਕਰਨ ਜਾਣਾ। ਹੁਣ ਹਰ ਕੋਈ ਦੱਸਦਾ ਫੋਨ 'ਤੇ, ਆਹ ਸੈਰ ਕਰ ਲਓ, ਆਹ ਕਰ ਲਓ, ਆਹ ਖਾ ਲਓ, ਐਂ ਖਾ ਲਓ, ਐਂ ਕਰ ਲਓ। ਅੱਗੇ ਕੋਈ ਦੱਸਦਾ ਸੀ? ਕੋਈ ਨਹੀਂ ਸੀ ਦੱਸਦਾ ਹੈਗਾ। ਦੋ ਦੋ ਗੇੜੇ ਤਿੰਨ ਤਿੰਨ ਖੱਤਿਆਂ 'ਚ ਲੱਗ ਜਾਣੇ ਜਾਣ ਆਉਣ ਨੂੰ। ਫਿਰ ਘਰ ਦਾ ਕੰਮ ਕਰਨਾ ਸਾਰਾ, ਸੰਨੀਆਂ ਰਲਾਉਣੀਆਂ, ਸਾਰੇ ਕੰਮ ਕਰਨੇ, ਭੁੱਖ ਲੱਗ ਗਈ ਅਤੇ ਰੋਟੀ ਖਾਣੀ। ਕਦੇ ਕੋਈ ਤਕਲੀਫ ਨਹੀਂ ਸੀ ਹੁੰਦੀ। ਮਾੜੀ ਮੋਟੀ ਜੇ ਕਿਤੇ ਹੋਣੀ, ਕੋਈ ਜਵੈਣ ਲੈ ਲਈ, ਕਿਸੇ ਨੇ ਦੁੱਧ ਪੀ ਲਿਆ ਰੱਜ ਕੇ, ਤਾਂ ਗਰਮੈਸ਼ ਆ ਕੇ ਸਰੀਰ ਠੀਕ ਹੋ ਜਾਣਾ। ਹੁਣ ਹਰ ਕੋਈ ਦਵਾਈ ਇੰਨੀ ਇੰਨੀ ਹਜ਼ਾਰਾਂ ਦੇ ਹਿਸਾਬ ਨਾਲ ਦਵਾਈ ਡਾਕਟਰਾਂ ਦੇ ਜਾਂਦੇ ਨੇਗੇ। ਜੇ ਆਪਾਂ ਪਹਿਲਾਂ ਵਾਂਗੂ ਕੰਮ ਕਰੀਏ, ਆਹ ਜਿਹੜੀ ਜ਼ਿੰਦਗੀ ਇਹਨੂੰ ਨਾ ਆਰਾਮਦਾਇਕ ਬਣਾਈਏ, ਤਾਂ ਕਿਤੇ ਨਾ ਆਪਾਂ ਤੰਦਰੁਸਤ ਹੋਈਏ। ਹੁਣ ਤੁਸੀਂ ਲਾ ਲਓ, ਸਵੇਰ ਤੋਂ ਲਾ ਲਓ, ਆਪਾਂ ਰੋਟੀ ਖਾ ਲੈਂਦੇ ਹਾਂ, ਕੀ ਕਰਦੇ ਹਾਂ ਆਪਾਂ? ਇੱਧਰ ਚਲੇ ਗਏ, ਉੱਧਰ ਚਲੇ ਗਏ, ਬਸ ਕੋਈ ਕੰਮ ਨਹੀਂ। ਦੁਪਹਿਰ ਦਾ ਵੇਲਾ ਹੋ ਗਿਆ, ਫਿਰ ਜੀ ਥੋੜ੍ਹੀ ਬਹੁਤੀ, ਹਾਲੇ ਭੁੱਖ ਤਾਂ ਲੱਗੀ ਨਹੀਂ ਹੁੰਦੀ, ਫਿਰ ਖਾ ਲਈਏ। ਸ਼ਾਮ ਦੇ ਟਾਈਮ ਚਲੋ ਜੀ ਸੈਰ ਕਰ ਆਓ, ਸ਼ਾਮ ਦੇ ਆਪਾਂ ਉਨਾ ਕੁ ਥਾਂ ਕਰ ਲਈਏ ਵੀ ਰੋਟੀ ਖਾਣੀ ਆ। ਜੇ ਇਹੀ ਆਪਾਂ ਕੰਮ ਲੱਗੇ ਹੋਈਏ ਸਾਰੇ ਜਾਣੇ, ਟਾਈਮ ਨਾਲ ਰੋਟੀ ਖਾਈਏ, ਟਾਈਮ ਨਾਲ ਕੋਈ ਚੀਜ਼ ਖਾਈਏ, ਭੁੱਖ ਵੀ ਤਾਂ ਲੱਗੂਗੀ, ਸਰੀਰ ਵੀ ਠੀਕ ਰਹੂਗਾ। ਜਿਹੜੀਆਂ ਹੁਣ ਦੀਆਂ ਕੁੜੀਆਂ ਨੇ, ਆਪਰੇਸ਼ਨ ਹੁੰਦੇ ਆ ਬੱਚੇ ਨਾਲ, ਤਿੰਨ ਤਿੰਨ ਬੱਚੇ, ਚਾਰ ਚਾਰ ਬੱਚੇ ਹੁੰਦੇ ਸੀ, ਐਨ ਬਿਲਕੁਲ ਠੀਕ ਠੀਕ ਨੋਰਮਲ ਹੋ ਜਾਂਦੇ ਸੀ, ਬੰਦਿਆਂ ਨੂੰ ਨਹੀਂ ਸੀ ਪਤਾ ਲੱਗਦਾ ਹੁੰਦਾ। ਧੀਓ, ਬੱਚਿਓ, ਹੁਣ ਕੰਮ ਕਰਿਆ ਕਰੋ, ਥੋੜ੍ਹਾ ਜਿਹਾ ਕੰਮ ਕੰਨੀ ਧਿਆਨ ਦਿਆ ਕਰੋ, ਤੁਹਾਡੀ ਜ਼ਿੰਦਗੀ ਸੌਖੀ ਰਹੂ। ਉਮਰਾਂ ਵੀ ਘੱਟਦੀਆਂ ਜਾਂਦੀਆਂ ਨੇ। ਜਿੱਥੇ 100 ਸਾਲ ਤੋਂ ਵੀ ਉੱਪਰ ਜਾਂਦੇ ਸੀਗੇ, ਹੁਣ 100 ਤੋਂ ਛੱਡ ਕੇ ਹੁਣ ਆਖਣੇ 80 'ਤੇ ਕੀ 60 'ਤੇ ਕੀ ਮਸਾਂ ਲੋਕ ਆਉਂਦੇ ਨੇ, ਹੈਂ। ਉਹ ਇਸੇ ਕਰਕੇ ਉਹਦੇ ਨਾਲ ਤਾਂ ਆਪਣਾ ਖਾਣ ਪਾਣ ਲੋਟ ਆ, ਨਾ ਆਪਾਂ ਕੰਮ ਕਰਦੇ ਹਾਂ, ਮਿਹਨਤ ਕਰਦੇ ਹਾਂ। ਮਿਹਨਤ ਕਰਿਆ ਕਰੋ, ਜੋ ਕੁਛ ਹੈਗਾ ਮਿਹਨਤ 'ਚ ਹੀ ਹੈ। ਦੂਜੀ ਗੱਲ ਹੈ, ਜੇ ਆਪਾਂ ਪਹਿਲੀ ਉਮਰ 'ਚ ਮਿਹਨਤ ਕਰਾਂਗੇ ਤਾਂ ਮਗਰੋਂ ਆਪਾਂ ਰੱਜ ਕੇ ਖਾਵਾਂਗੇ, ਬੰਦੇ ਦੇ ਨਾਲ ਆਪਾਂ ਸਪੋਰਟ ਕਰਾਂਗੇ। ਇਹੀ ਉਹਦੇ ਜੇ ਦੋਏ ਆਪਣੀ ਗੱਡੀ ਦੇ ਪਹੀਏ ਵਧੀਆ ਚੱਲਣਗੇ ਨਾ, ਘਰ ਵੀ ਉਸ ਤਰ੍ਹਾਂ ਵਧੀਆ ਚੱਲਦਾ ਹੁੰਦਾ, ਠੀਕ ਹੈ ਨਾ। ਅਤੇ ਆਪਣਾ ਤਾਂ ਇਹੀ ਕਹਿਣਾ ਵੀ ਸਭ ਦੇ ਬੱਚੇ ਤੰਦਰੁਸਤ ਰਹਿਣ, ਖੁਸ਼ੀਆਂ ਮਾਣਨ, ਘਰ ਆਪਦੇ ਸਭ ਦੇ ਵਿਹੜੇ ਖੇੜੇ ਤੰਦਰੁਸਤੀ ਰੱਖੇ ਵਾਹਿਗੁਰੂ, ਘਰ ਬਾਰ ਵਧੀਆ ਬਣਾਉਣ, ਰਲ ਕੇ ਰਹਿਣ, ਪਿਆਰ ਨਾਲ ਰਹਿਣ, ਰੱਜ ਕੇ ਖਾਣ, ਰੱਜ ਕੇ ਪਹਿਨਣ। ਮੇਰੀ ਤਾਂ ਇਹੀ ਦੁਆ ਵਾ ਵਾਹਿਗੁਰੂ ਅੱਗੇ, ਸਭ ਦੇ ਜੀਆਂ ਨੂੰ ਰੱਬ ਤੰਦਰੁਸਤੀ ਦੇਵੇ। ਠੀਕ ਹੈ ਜੀ।